ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਜੋ ਦੁੱਖ ਸੁੱਖ ਸਾਡੀ ਜ਼ਿੰਦਗੀ ਵਿੱਚ ਆਉਂਦੇ ਹਨ, ਉਹ ਮਾਲਕ ਦੇ ਹੀ ਹੁਕਮ ਅਨੁਸਾਰ ਆਉਂਦੇ ਹਨ। ਫਿਰ ਜਦੋਂ ਹੁਕਮ ਆਉਂਦਾ ਹੈ ਤਾਂ ਬੁਰਾ ਕਿਉਂ ਮੰਨਣਾ, ਤੇ ਮਾਲਕ ਸਾਡੇ ਨਾਲ ਹਨ, ਸਾਨੂੰ ਦੇਖਦੇ ਹਨ। ਜੇਕਰ ਸਾਡਾ ਫਾਇਦਾ ਦੁੱਖ ਵਿੱਚ ਹੈ ਤਾਂ ਦੁੱਖ ਦਿੰਦੇ ਹਨ, ਜੇਕਰ ਸਾਡਾ ਫਾਇਦਾ ਸੁੱਖ ਵਿੱਚ ਹੈ ਤਾਂ ਸਾਨੂੰ ਸੁੱਖ ਦਿੰਦੇ ਹਨ। ਦੋਵੇਂ ਹੀ ਉਸਦੇ ਹੁਕਮ ਅਨੁਸਾਰ ਸਾਡੀ ਜ਼ਿੰਦਗੀ ਵਿੱਚ ਪ੍ਰਵੇਸ਼ ਹੁੰਦੇ ਹਨ। ਸਾਨੂੰ ਦੁੱਖ ਸੁੱਖ ਦੀ ਪਰਵਾਹ ਕੀਤੇ ਬਿਨਾਂ ਭਜਨ ਸਿਮਰਨ ਕਰਨਾ ਚਾਹੀਦਾ ਹੈ ਤੇ ਬਾਕੀ ਸਾਰਾ ਕੁਝ ਉਸ ਮਾਲਕ ਤੇ ਛੱਡ ਦੇਣਾ ਚਾਹੀਦਾ ਹੈ। ਜਿਸ ਵਕਤ ਗੁਰੂ ਹਰਿਕ੍ਰਿਸ਼ਨ ਜੀ ਚੋਲਾ ਛੱਡਣ ਲੱਗੇ ਸਨ ਤਾਂ ਉਹਨਾਂ ਦੇ ਭਗਤਾਂ ਨੇ ਪੁੱਛਿਆ ਕਿ ਹੁਣ ਸਾਨੂੰ ਕੌਣ ਉਪਦੇਸ਼ ਦੇਵੇਗਾ? ਤਾਂ ਤੁਸੀਂ ਉੱਤਰ ਦਿੱਤਾ ਸੀ ਕਿ ਬਾਬਾ ਬਕਾਲਾ ਪਿੰਡ ਵਿੱਚ ਮਿਲੇਗਾ। ਭਗਤਾਂ ਨੇ ਲੱਭਣਾ ਸ਼ੁਰੂ ਕਰ ਦਿੱਤਾ, ਪਰ ਉਹਨਾਂ ਨੂੰ ਇਸ ਤਰ੍ਹਾਂ ਦਾ ਵਿਅਕਤੀ ਨਹੀਂ ਮਿਲਿਆ ਜੋ ਉਹਨਾਂ ਨੂੰ ਰੂਹਾਨੀ ਉਪਦੇਸ਼ ਦੇਣ ਦੇ ਕਾਬਲ ਲੱਗੇ। ਇਸ ਤੋਂ ਇਸ ਗੱਲ ਦਾ ਅੰਦਾਜ਼ਾ ਲੱਗ ਗਿਆ ਹੈ ਕਿ ਗੁਰੂ ਹਰਿਕ੍ਰਿਸ਼ਨ ਦਾ ਉੱਤਰਾਧਿਕਾਰੀ ਕੌਣ ਹੋਵੇਗਾ। ਇਸ ਮੌਕੇ ਦਾ ਫਾਇਦਾ ਉਠਾ ਕੇ ਸੋਢੀ ਖਾਨਦਾਨ ਦੇ ਬਾਈ ਸਵਾਮੀ ਗੁਰੂ ਬਣ ਗਏ। ਇਸ ਦੌਰਾਨ ਗੁਰੂ ਹਰਿਕ੍ਰਿਸ਼ਨ ਜੀ ਦੇ ਭਗਤ ਗੁਰੂ ਤੇਗ ਬਹਾਦਰ ਜੀ ਚੁੱਪਚਾਪ ਇੱਕ ਬਜ਼ੁਰਗ ਔਰਤ ਦੇ ਘਰ ਵਿੱਚ ਬੈਠ ਕੇ ਭਜਨ ਸਿਮਰਨ ਕਰ ਰਹੇ ਸਨ। ਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਸੀ। ਉਸ ਸਮੇਂ ਮੱਖਣ ਸ਼ਾਹ ਨਾਮਕ ਇੱਕ ਭਗਤ ਸੀ। ਉਹ ਇੱਕ ਸੌਦਾਗਰ ਸੀ, ਜਿਸ ਨੇ ਮਾਲ ਦਾ ਜਹਾਜ਼ ਭਰ ਕੇ ਫਰਾਂਸ ਤੋਂ ਭਾਰਤ ਨੂੰ ਲੈ ਕੇ ਆਇਆ ਸੀ ਤੇ ਰਸਤੇ ਵਿੱਚ ਤੂਫਾਨ ਦੇ ਕਾਰਨ ਉਹ ਅਟਕ ਗਿਆ ਸੀ ਤੇ ਡੁੱਬਣ ਲੱਗਾ ਸੀ। ਡੁੱਬਦੇ ਸਮੇਂ ਜਹਾਜ਼ ਦੀ ਛੱਤ ਤੇ ਬੈਠੇ ਮੱਖਣ ਸ਼ਾਹ ਨੇ ਘੁੱਟਨੇ ਟੇਕ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਇਸ ਵਕਤ ਜੋ ਗੁਰੂ ਹੈ, ਜੇਕਰ ਮੇਰੇ ਜਹਾਜ਼ ਨੂੰ ਪਾਰ ਕਰ ਦੇਵੇਗਾ ਤਾਂ ਮੈਂ 500 ਮੋਹਰਾਂ ਭੇਟ ਕਰਾਂਗਾ। ਇੰਨਾ ਕਹਿਣ ਸਾਰ ਹੀ ਜਹਾਜ਼ ਚੱਲ ਪਿਆ। ਜਦੋਂ ਜਹਾਜ਼ ਹਿੰਦ ਮਹਾਸਾਗਰ ਦੇ ਕਿਨਾਰੇ ਲੱਗਾ ਤਾਂ ਮਾਲ ਵੇਚ ਕੇ ਉਸਨੇ ਬਹੁਤ ਜ਼ਿਆਦਾ ਲਾਭ ਕਮਾ ਲਿਆ। ਜਦੋਂ ਉਹ ਹਰਿਕ੍ਰਿਸ਼ਨ ਜੀ ਦੇ ਦਰਸ਼ਨ ਕਰਨ ਲਈ ਆਏ ਅਤੇ ਆਪਣੀ ਭੇਟ ਚੜ੍ਹਾਉਣ ਲਈ ਗਿਆ ਤਾਂ ਉਸਨੂੰ ਪਤਾ ਲੱਗਾ ਕਿ ਗੁਰੂ ਹਰਿਕ੍ਰਿਸ਼ਨ ਜੀ ਤਾਂ ਚੋਲਾ ਛੱਡ ਗਏ ਹਨ। ਉਸ ਨੂੰ ਲੱਗਿਆ ਕਿ ਹੁਣ ਗੁਰੂ ਹਰਿਕ੍ਰਿਸ਼ਨ ਜੀ ਦੇ ਉੱਤਰਾਧਿਕਾਰੀ ਦੇ ਦਰਸ਼ਨ ਦੇ ਲਈ ਉਸ ਨੂੰ ਬਾਬਾ ਬਕਾਲਾ ਜੀ ਕੋਲ ਜਾਣਾ ਪਵੇਗਾ। ਬਕਾਲਾ ਜੀ ਵੱਲ ਆ ਗਿਆ। ਭਾਈ ਗੁਰੂ ਗੱਦੀਆਂ ਤੇ ਬੈਠੇ ਹੋਏ ਸਨ। ਸੋਚਣ ਲੱਗਾ ਕਿ ਮੋਹਰਾਂ ਕਿਸ ਨੂੰ ਦੇਣਾ, ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਤੇ ਪੰਜ ਪੰਜ ਮੋਹਰਾਂ ਸਭ ਦੇ ਅੱਗੇ ਰੱਖਦਾ ਗਿਆ। ਜਿਸਨੇ ਵੀ ਮੇਰੇ ਜਹਾਜ਼ ਨੂੰ ਪਾਰ ਲੰਘਾਇਆ ਹੈ, ਉਹ ਆਪਣੇ ਆਪ ਹੀ ਬੋਲ ਪਵੇਗਾ। ਪਰ ਉਹਨਾਂ ਬਾਈਆਂ ਵਿੱਚੋਂ ਕਿਸੇ ਨੇ ਵੀ ਕੋਈ ਜ਼ਿਕਰ ਨਹੀਂ ਕੀਤਾ, ਸਿਰਫ ਆਸ਼ੀਰਵਾਦ ਹੀ ਦਿੰਦੇ ਰਹੇ।
ਖੁਸ਼ ਰਹੋ। ਆਖਿਰ ਉਸਨੇ ਲੋਕਾਂ ਤੋਂ ਪੁੱਛਿਆ ਕਿ ਇੱਥੇ ਹੋਰ ਕੋਈ ਮਹਾਤਮਾ ਹੈ? ਕਿਸੇ ਨੇ ਉਸ ਨੂੰ ਦੱਸਿਆ ਕਿ ਇੱਕ ਹੋਰ ਵੀ ਹੈ, ਉਸ ਨੂੰ ਤੇਗਾ ਕਹਿੰਦੇ ਹਨ। ਮਨ ਵਿੱਚ ਸੋਚਿਆ ਕਿ ਚਲੋ ਉਹਨਾਂ ਦੇ ਵੀ ਦਰਸ਼ਨ ਕਰਕੇ ਜਾਵਾਂਗਾ। ਜਦੋਂ ਉਹ ਤੇ ਗੁਰੂ ਤੇਗ ਬਹਾਦਰ ਜੀ ਕੋਲ ਪਹੁੰਚਿਆ ਤਾਂ ਪਹਿਲਾਂ ਦੀ ਤਰ੍ਹਾਂ ਪੰਜ ਮੋਹਰਾਂ ਰੱਖ ਕੇ ਮੱਥਾ ਟੇਕ ਦਿੱਤਾ। ਤਾਂ ਗੁਰੂ ਜੀ ਨੇ ਕਿਹਾ ਕਿ ਬਾਕੀ ਮੋਹਰਾਂ ਕਿੱਥੇ ਹਨ? ਤੂੰ ਤਾਂ 500 ਮੋਹਰਾਂ ਦੇਣ ਦਾ ਵਾਅਦਾ ਕੀਤਾ ਸੀ। ਮੇਰੇ ਵੱਲ ਤਾਂ ਦੇਖ, ਜਹਾਜ਼ ਦੇ ਕਰਕੇ ਮੇਰੇ ਕਿੰਨੇ ਜ਼ਖਮ ਹੋ ਗਏ ਹਨ। ਇੰਨਾ ਕਹਿ ਕੇ ਉਹਨਾਂ ਨੇ ਆਪਣਾ ਕੁੜਤਾ ਕੱਢ ਕੇ ਮੋਢੇ ਤੇ ਰੱਖ ਦਿੱਤਾ ਤੇ ਇਹ ਸਭ ਕੁਝ ਦੇਖ ਕੇ ਉਹ ਹੈਰਾਨ ਹੋ ਗਿਆ। ਮੱਖਣ ਸ਼ਾਹ ਨੇ ਚੁੱਪਚਾਪ 500 ਮੋਹਰਾਂ ਰੱਖ ਦਿੱਤੀਆਂ ਤੇ ਉਸ ਨੇ ਮਕਾਨ ਦੀ ਛੱਤ ਤੇ ਚੜ੍ਹ ਕੇ ਉੱਚੀ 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 ਆਵਾਜ਼ ਨਾਲ ਬੋਲਣ ਲੱਗਾ ਕਿ ਗੁਰੂ ਮਿਲ ਗਿਆ ਹੈ। ਜਦੋਂ ਲੋਕਾਂ ਨੂੰ ਪਤਾ ਚੱਲਿਆ ਤਾਂ ਬਾਕੀ ਦੇ 22 ਗੁਰੂ ਗੱਦੀਆਂ ਤੋਂ ਉੱਠ ਗਏ। ਉਹਨਾਂ ਦਾ ਰੋਜ਼ਗਾਰ ਵੀ ਬੰਦ ਹੋ ਗਿਆ। ਬਹੁਤ ਜ਼ਿਆਦਾ ਗਿਣਤੀ ਵਿੱਚ ਲੋਕ ਬਾਬਾ ਜੀ ਦੀ ਸ਼ਰਨ ਵਿੱਚ ਆ ਗਏ। ਜਦੋਂ ਲੋਕਾਂ ਨੇ ਨਾਮਦਾਨ ਦੇ ਲਈ ਬੇਨਤੀ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਗਠੜੀ ਭਾਰੀ ਹੈ, ਗੁਰੂ ਜੀ ਦੇ ਭਰੋਸੇ ਨਾਲ ਹੀ ਉਠਾਈ ਜਾ ਸਕਦੀ ਹੈ। ਸੰਤਾਂ ਦੇ ਕੋਲ ਨਾਮ ਦੀ ਦੌਲਤ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈ, ਫਿਰ ਵੀ ਹੰਕਾਰ ਨਹੀਂ ਕਰਦੇ। ਇੱਕ ਵਾਰ ਮਹਾਰਾਜ ਜੀ ਉਹ ਇੱਕ ਪਿੰਡ ਵਿੱਚ ਗਏ। ਉੱਥੇ ਇੱਕ ਥਾਣਾ ਬਣਿਆ ਹੋਇਆ ਸੀ। ਉੱਥੇ ਤੁਸੀਂ ਬਿੱਲ ਚੈੱਕ ਕਰਨ ਦੇ ਲਈ ਗਏ ਸਨ। ਰਹਿਣ ਦੇ ਲਈ ਤੁਹਾਨੂੰ ਇੱਕ ਚੁਬਾਰੇ ਵਾਲਾ ਕਮਰਾ ਦਿੱਤਾ ਗਿਆ ਸੀ ਤੇ ਉਸ ਕਮਰੇ ਦੇ ਹੇਠਾਂ ਇੱਕ ਸਮਾਧੀ ਬਣੀ ਹੋਈ ਸੀ। ਕਮਰਾ ਬਹੁਤ ਹੀ ਜ਼ਿਆਦਾ ਹਵਾਦਾਰ ਸੀ ਤੇ ਜਦੋਂ ਰਾਤ ਨੂੰ ਉੱਥੇ ਸੌ ਰਹੇ ਸੀ ਤਾਂ ਗੁਰੂ ਜੀ ਨੇ ਪੁੱਛਿਆ ਕਿ ਇਹ ਸਮਾਧੀ ਕਿਸ ਦੀ ਹੈ? ਤਾਂ ਪਤਾ ਚੱਲਿਆ ਕਿ ਇਹ ਬਾਬਾ ਜੀ ਦੀ ਸਮਾਧੀ ਹੈ। ਬਾਬਾ ਕਲਾ ਸਿੰਘ ਕਮਾਈ ਵਾਲੇ ਸਾਧੂ ਸਨ। ਉਹ ਇੱਕ ਪਹਾੜੀ ਇਲਾਕੇ ਵਿੱਚ ਰਹਿੰਦੇ ਸੀ। ਔਰਤ ਤੇ ਆਦਮੀ ਉਸਦੀ ਝੌਂਪੜੀ ਦੇ ਕੋਲ ਪਸ਼ੂ ਚਰਾਉਂਦੇ ਸਨ। ਜਦੋਂ ਲੋਕ ਆਪਣੇ ਪਸ਼ੂਆਂ ਨੂੰ ਉੱਚੇ ਪਹਾੜਾਂ ਤੇ ਲੈ ਕੇ ਚਲੇ ਜਾਂਦੇ ਸਨ, ਕਦੇ-ਕਦੇ ਪਸ਼ੂ ਉੱਚੀ ਪਹਾੜੀ ਤੋਂ ਹੇਠਾਂ ਡਿੱਗ ਕੇ ਮਰ ਵੀ ਜਾਂਦੇ ਸਨ। ਇੱਕ ਵਾਰ ਜਦੋਂ ਔਰਤ ਦੀ ਗਊ ਪਹਾੜੀ ਤੋਂ ਡਿੱਗ ਰਹੀ ਸੀ, ਉੱਚੀ ਬੋਲਣ ਲੱਗ ਗਈ, "ਬਾਬਾ ਕਾਲਾ, ਮੇਰੀ ਗਊ ਨੂੰ ਬਚਾਉਣਾ।" ਤਾਂ ਗਊ ਬਚ ਗਈ। ਉਦੋਂ ਉਹ ਔਰਤ ਆਪਣੀ ਗਊ ਨੂੰ ਚੁੱਪਚਾਪ ਨਾਲ ਲੈ ਕੇ ਆਪਣੇ ਘਰ ਚਲੀ ਗਈ। ਜਦੋਂ ਕਾਲਾ ਦੀ ਕੁਟੀਆ ਦੇ ਕੋਲੋਂ ਜਾ ਰਹੀ ਸੀ ਤਾਂ ਬਾਬਾ ਜੀ ਨੇ ਕਿਹਾ ਕਿ ਇਸਨੇ ਤੇਰੀ ਗਊ ਬਚਾਈ ਹੈ, ਹੁਣ ਉਸਦਾ ਪਤਾ ਵੀ ਨਹੀਂ ਪੁੱਛ ਰਹੀ। ਹੌਲੀ-ਹੌਲੀ ਪਿੰਡ ਵਿੱਚ ਇਹ ਖਬਰ ਫੈਲ ਗਈ ਕਿ ਬਾਬਾ ਕਾਲਾ ਨੇ ਇੱਕ ਔਰਤ ਦੀ ਗਊ ਨੂੰ ਬਚਾਇਆ ਹੈ। ਬਾਬਾ ਕਲਾ ਨੇ ਕੁਝ ਗਊਆਂ ਨੂੰ ਪਾਲਿਆ ਹੋਇਆ ਸੀ ਤੇ ਉਸ ਪਹਾੜੀ ਤੇ ਛੋਟੇ-ਮੋਟੇ ਸੂਰ ਤੇ ਹੋਰ ਜਾਨਵਰ ਘੁੰਮਦੇ ਰਹਿੰਦੇ ਸਨ। ਇੱਕ ਦਿਨ ਸ਼ੇਰ ਨੇ ਉਸ ਦੀਆਂ ਗਊਆਂ ਤੇ ਹਮਲਾ ਕਰ ਦਿੱਤਾ ਤੇ ਦੋ ਗਊਆਂ ਮਰ ਗਈਆਂ। ਲੋਕਾਂ ਨੇ ਕਿਹਾ ਕਿ ਬਾਬਾ, ਗਊਆਂ ਨੂੰ ਸ਼ੇਰ ਨੇ ਮਾਰ ਦਿੱਤਾ ਹੈ। ਇਸ ਤੇ ਬਾਬਾ ਜੀ ਨੇ ਕਿਹਾ ਕਿ ਮੇਰੀਆਂ ਗਊਆਂ ਸ਼ਾਮ ਨੂੰ ਵਾਪਸ ਆ ਜਾਣਗੀਆਂ।
ਜਦੋਂ ਸ਼ਾਮ ਹੋ ਗਈ ਤਾਂ ਉੱਥੋਂ ਹੀ ਆਵਾਜ਼ ਦੇ ਕੇ ਆਪਣੀਆਂ ਗਊਆਂ ਨੂੰ ਬੁਲਾਇਆ ਤੇ ਉੱਥੇ ਉਸੇ ਵਕਤ ਆ ਗਈਆਂ। ਇਸ ਘਟਨਾ ਨੂੰ ਸੁਣ ਕੇ ਬਾਬਾ ਬਕਾਲਾ ਜੀ ਦੀ ਬਹੁਤ ਚਰਚਾ ਹੋਣ ਲੱਗ ਗਈ, ਪਰ ਜਦੋਂ ਉਸ ਦੀ ਮੌਤ ਹੋ ਗਈ ਤਾਂ ਬਹੁਤ ਜ਼ਿਆਦਾ ਦੁੱਖ ਪਹੁੰਚਿਆ। ਨਾਮ ਦੀ ਕਮਾਈ ਸੀ, ਉਹ ਉਸਨੇ ਗਵਾ ਦਿੱਤੀ ਸੀ। ਹੁਣ ਉਸਦੇ ਕੋਲ ਕੁਝ ਨਹੀਂ ਬਚਿਆ ਸੀ। ਉਸਦਾ ਇੱਕ ਭਾਈ ਸੀ ਜੋ ਹਮੇਸ਼ਾ ਚੁੱਪ ਰਹਿੰਦਾ ਸੀ। ਕਮਾਈ ਵਾਲੇ ਲੋਕ ਮਾਲਕ ਦੀ ਰਜ਼ਾ ਵਿੱਚ ਰਹਿੰਦੇ ਹਨ। ਜਦੋਂ ਉਹ ਉਸ ਦੇ ਕੋਲ ਆਇਆ ਤਾਂ ਉਹ ਕਹਿਣ ਲੱਗਾ ਕਿ ਤੈਨੂੰ ਕੌਣ ਕਹਿੰਦਾ ਹੈ ਕਿ ਗਊਆਂ ਮੱਝਾਂ ਨੂੰ ਜਿਉਂਦਾ ਕਰ? ਹੱਤਾਂ ਕਰਕੇ ਆਪਣੇ ਜੀਵਨ ਦੀ ਪੂਰੀ ਕਮਾਈ ਖਤਮ ਕਰ ਦਿੱਤੀ ਹੈ। ਇਸ ਕਰਕੇ ਆਪਣੇ ਮਨ ਨੂੰ ਕਾਬੂ ਵਿੱਚ ਰੱਖਣਾ ਚਾਹੀਦਾ ਹੈ। ਕਮਾਈ ਨੂੰ ਫਾਲਤੂ ਕੰਮਾਂ ਵਿੱਚ ਖਰਚ ਨਹੀਂ ਕਰਨਾ ਚਾਹੀਦਾ ਕਿ ਇਹਨਾਂ ਵਿੱਚ ਕੋਈ ਫਾਇਦਾ ਨਹੀਂ ਹੈ। ਜੋ ਕਮਾਈ ਵਾਲੇ ਪਰਮਾਤਮਾ ਹੁੰਦੇ ਹਨ, ਉਹ ਮਾਲਕ ਦੀ ਰਜ਼ਾ ਵਿੱਚ ਰਾਜ਼ੀ ਰਹਿੰਦੇ ਹਨ ਤੇ ਕਹਿੰਦੇ ਹਨ ਕਿ ਜੋ ਉਸ ਦੀ ਮੌਜ ਖੁਸ਼ ਰਹਿੰਦੇ ਹਨ। ਉਹ ਕੋਈ ਦਿਖਾਵਾ ਨਹੀਂ ਕਰਦੇ। ਉਹ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਦੇ ਹਨ। ਉਹ ਦੁਨਿਆਵੀ ਚੀਜ਼ਾਂ ਤੋਂ ਦੂਰ ਰਹਿੰਦੇ ਹਨ। ਪਰ ਤੂੰ ਕਰਾਮਾਤਾਂ ਕਰਕੇ ਆਪਣੀ ਸਾਰੀ ਕਮਾਈ ਖਤਮ ਕਰ ਲਈ ਹੈ। ਤੂੰ ਉਸ ਪਰਮਾਤਮਾ ਤੋਂ ਬਹੁਤ ਦੂਰ ਹੋ ਗਿਆ ਹੈ। ਤੈਨੂੰ ਪਰਮਾਤਮਾ ਦੀ ਮੌਜ ਵਿੱਚ ਖੁਸ਼ ਰਹਿਣਾ ਚਾਹੀਦਾ ਸੀ। Radha Swami.